ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ 2.8 ਜਿਹੜੀ ਅਭਿਆਸ ਆ ਉਹ ਸ਼ੁਰੂ ਕੀਤੀ ਹੋਈ ਸੀ, ਉਹਦੇ 5 ਸਵਾਲ ਕਰ ਲਏ ਸੀ। ਹੁਣ ਅਸੀਂ 6 ਨੰਬਰ ਸਵਾਲ ਤੇ ਆ ਗਏ। ਤਾਂ ਧਿਆਨ ਨਾਲ ਦੇਖੋ, ਕਹਿੰਦਾ 40,000 ਰੁਪਏ ਦੀ ਰਕਮ ਵਿੱਚ 2-2 ਹਜ਼ਾਰ ਦੇ ਕਿੰਨੇ ਨੋਟ ਹੋਣਗੇ? ਤਾਂ ਮੈਂ ਤੁਹਾਨੂੰ ਕਿਹਾ ਸੀ ਬੇਟਾ ਵੀ ਇਹਨੂੰ ਇੱਕੋ ਹੀ ਫਰੇਮ ਦੇ ਵਿੱਚ ਆਪਾਂ ਲੈ ਕੇ ਆਉਣਾ ਆ, ਵੀ ਦੋ ਚੀਜ਼ਾਂ ਹੈਗੀਆਂ, ਉਹਨਾਂ ਨੂੰ ਵਾਰ-ਵਾਰ ਆਪਾਂ ਅਨੁਪਾਤ ਵਾਲੇ ਫਾਰਮੂਲੇ 'ਚ ਲੈ ਜਾਣਾ, ਠੀਕ ਹੈ। ਜੇ ਇੱਥੇ ਬੇਟਾ ਕੀ ਹੈ, ਇੱਕ ਨੋਟਾਂ ਦੀ ਸੰਖਿਆ ਤੇ ਇੱਕ ਰੁਪਈਏ ਹੈ, ਠੀਕ ਹੈ। ਲਿਖੋ ਨੋਟਾਂ ਦੀ ਸੰਖਿਆ ਰੁਪਈਏ, ਫੇਰ ਨੋਟਾਂ ਦੀ ਸੰਖਿਆ ਤੇ ਰੁਪਈਏ, ਠੀਕ ਹੈ ਬੇਟਾ। 1, 2, 3 ਤੇ 4। ਤੁਹਾਨੂੰ ਦੱਸਿਆ ਸੀ ਦੋ ਦੋ ਚੀਜ਼ਾਂ ਨੂੰ ਵਾਰ-ਵਾਰ ਲਿਖ ਲੈਣਾ। ਹੁਣ ਬੇਟਾ ਜੇ ਨੋਟਾਂ ਦੀ ਸੰਖਿਆ ਵਧੂਗੀ ਤਾਂ ਰੁਪਈਏ ਵੀ ਵੱਧਦੇ ਆ, ਜੇ ਨੋਟਾਂ ਦੀ ਸੰਖਿਆ ਘਟੂਗੀ ਰੁਪਈਏ ਵੀ ਘਟਦੇ ਆ, ਸਿੱਧਾ ਅਨੁਪਾਤ ਆ, ਠੀਕ ਹੈ। ਤਾਂ 40,000 ਰੁਪਏ ਦੀ ਰਕਮ ਵਿੱਚ 2-2 ਹਜ਼ਾਰ ਦੇ ਕਿੰਨੇ ਨੋਟ ਹੋਣਗੇ? ਜੇ ਬੇਟਾ ਨੋਟਾਂ ਦੀ ਸੰਖਿਆ 1 ਹੈ ਤਾਂ ਦੋ ਦੋ ਨੋਟ ਜਿਹੜੇ ਰੁਪਈਏ ਕਿੰਨੇ 2000 ਬਣਦੇ ਪਏ ਆ, ਠੀਕ ਹੈ। ਇੰਨੀ ਕੁ ਬੇਟਾ ਸਮਝ ਤੁਸੀਂ ਆਪ ਲਗਾਉਣੀ ਹੈ ਵੀ ਜੇ ਰੁਪਈਆ ਨੋਟਾਂ ਦੀ ਸੰਖਿਆ 1 ਹੈ ਤਾਂ ਰੁਪਈਏ 2000। ਜੇ ਨੋਟਾਂ ਦੀ ਸੰਖਿਆ ਹੁਣ ਆਪਾਂ ਪਤਾ ਕਰਨੀ ਹੈ x, ਠੀਕ ਹੈ। ਨੋਟਾਂ ਦੀ ਜਿਹੜੀ ਚੀਜ਼ ਪਤਾ ਕਰਨੀ ਉਹਨੂੰ x ਮੰਨ ਲੈਣਾ, ਤੇ ਰੁਪਈਏ ਕਿੰਨੇ ਆ? 40,000 ਰੁਪਈਏ, ਤਾਂ ਰੁਪਈਏ 40,000, ਠੀਕ ਹੈ ਬੇਟਾ। ਤਾਂ ਜਦੋਂ ਸਿੱਧਾ ਕ੍ਰਮ ਅਨੁਪਾਤ ਆ, ਮੈਂ ਤੁਹਾਨੂੰ ਦੱਸਿਆ ਸੀ ਵੀ ਪਹਿਲੇ ਦੀ ਚੌਥੇ ਨਾਲ ਗੁਣਾ ਤੇ ਦੂਜੇ ਦੀ ਤੀਜੇ ਨਾਲ ਗੁਣਾ ਅਸੀਂ ਬਰਾਬਰ ਕਰ ਦੇਣੀ ਹੈ। ਤੇ ਆਪਾਂ ਬੇਟਾ ਪਹਿਲਾਂ ਇਹ ਗੱਲ ਕਰ ਚੁੱਕੇ ਹਾਂ ਵੀ ਜਮ੍ਹਾਂ ਦੀ ਰਕਮ ਬਰਾਬਰੇ ਦੇ ਉੱਧਰ ਜਾ ਕੇ ਘਟਾਓ ਦੇ ਵਿੱਚ, ਘਟਾਓ ਦੀ ਰਕਮ ਜਮ੍ਹਾਂ ਦੇ ਵਿੱਚ ਬਦਲ ਜਾਂਦੀ ਹੈ, ਗੁਣਾ ਦੀ ਰਕਮ ਭਾਗ ਦੇ ਵਿੱਚ ਤੇ ਭਾਗ ਦੀ ਰਕਮ ਗੁਣਾ 'ਚ ਬਦਲਦੀ ਹੈ। ਸਿੰਪਲ ਰੂਲ ਤੁਹਾਨੂੰ ਪਹਿਲਾਂ ਵੀ ਆਪਾਂ ਡਿਸਕਸ ਕਰ ਚੁੱਕੇ ਹਾਂ। ਤਾਂ 2000 ਗੁਣਾ x, 2000 ਗੁਣਾ x ਬਰਾਬਰ ਏ 40,000 ਗੁਣਾ 1, ਠੀਕ ਹੈ। ਇਹਨੂੰ ਇਹਦੇ ਨਾਲ ਗੁਣਾ ਕਰਤੀ ਆ। ਹੁਣ ਗੁਣਾ 2000 ਉੱਧਰ ਜਾ ਕੇ ਭਾਗ 'ਚ ਬਦਲ ਜਾਣਗੇ। X ਬਰਾਬਰ ਏ 40,000 ਗੁਣਾ 1, 40,000 ਹੀ ਰਹਿ ਗਏ ਨਾ। ਗੁਣਾ 1 ਕਰੋ ਭਾਵੇਂ ਨਾ ਕਰੋ, ਚਲੋ ਕਰ ਲਓ ਭਾਵੇਂ, ਇੱਕੋ ਹੀ ਗੱਲ ਹੈ, ਬਟਾ 2000 ਆ। ਬੇਟਾ ਤਿੰਨ ਬਿੰਦੀਆਂ ਨਾਲ ਤਿੰਨ ਬਿੰਦੀਆਂ ਬਾਹਰਲੇ ਪਾਸੇ ਅਸੀਂ ਕੱਟ ਦਿੱਤੀਆਂ। ਇਹ ਬੇਟਾ ਕੱਟਣਾ ਤੁਸੀਂ ਸਿੱਖਣਾ, ਅਭਿਆਸ ਦੇ ਨਾਲ ਤੁਹਾਨੂੰ ਆ ਜਾਊਗਾ। ਤਾਂ 2 ਨੂੰ 40 ਤੇ ਭਾਗ ਕਰਦੇ ਆ ਤਾਂ ਇੱਥੇ ਆ ਜਾਣਾ 20। ਤਾਂ x ਕਿੰਨਾ ਉੱਤਰ ਆ ਗਿਆ? 20 ਗੁਣਾ 1 ਬਰਾਬਰ 20। ਕਿੰਨੇ ਨੋਟ ਚਾਹੀਦੇ 40,000 ਦੇ ਵਿੱਚ? 20 ਨੋਟ ਹੋਣਗੇ, ਠੀਕ ਹੈ। ਤਾਂ ਸਾਡਾ 20 ਨੋਟ ਉੱਤਰ ਆ ਗਿਆ। ਹੁਣ ਬੇਟਾ ਆਪਾਂ ਆ ਗਏ ਇਹਦੇ ਸਵਾਲ ਨੰਬਰ 7 ਦੇ ਉੱਤੇ। ਸਵਾਲ ਨੰਬਰ 7 ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਮੈਨੂੰ 25,000 ਰੁਪਏ ਖੁੱਲੇ ਚਾਹੀਦੇ ਹਨ, ਹੇਠ ਲਿਖੇ ਵਿੱਚੋਂ ਕਿੰਨੇ ਕਿੰਨੇ ਨੋਟ ਮਿਲ ਸਕਦੇ ਹਨ? 1000 ਦੇ ਨੋਟ। ਬੇਟਾ ਸਵਾਲ ਉਸੇ ਤਰ੍ਹਾਂ ਹੀ ਆਪਾਂ ਸਿੰਪਲ ਭਾਗ ਕਰ ਦਾਂਗੇ। 25,000 ਬਟਾ 1000। ਬੇਟਾ ਤਿੰਨ ਬਿੰਦੀਆਂ ਨਾਲ ਤਿੰਨ ਬਿੰਦੀਆਂ ਕੱਟੀਆਂ ਗਈਆਂ। 25 ਬਟਾ 1 ਬਰਾਬਰ 25, ਤਾਂ ਕਿੰਨੇ ਨੋਟ ਬਣ ਗਏ? 25। 1000 ਦੇ ਕਿੰਨੇ ਨੋਟ ਹੋਣਗੇ? 25, ਠੀਕ ਹੈ। 500 ਦੇ ਨੋਟ, ਇਹ 25,000 ਭਾਗ ਬਟਾ 500। ਤਾਂ ਬੇਟਾ ਬਾਹਰਲੀਆਂ ਸੱਜੇ ਹੱਥ ਵਾਲੀਆਂ ਬਿੰਦੀਆਂ ਨਾਲ ਸੱਜੇ ਹੱਥ ਵਾਲੀਆਂ ਬਿੰਦੀਆਂ ਕੱਟੀਆਂ ਗਈਆਂ। ਆ 5 ਤੇ 250 ਕੱਟੇ ਜਾਣਗੇ। 5 ਏਕਮ 5, ਪੰਜੂ ਪੰਜਾ 25 ਤੇ 0 5 0 0। ਤੁਸੀਂ 250 ਨੂੰ 5 ਤੇ ਭਾਗ ਕਰਕੇ ਦੇਖ ਲਿਓ, 50 ਨੋਟ ਉੱਤਰ ਆ ਜਾਣਾ ਇਹਦਾ, ਠੀਕ ਹੈ। 100 100 ਦੇ ਨੋਟ ਕਿੰਨੇ ਹੋਣਗੇ? ਤਾਂ ਇਹ ਬੇਟਾ ਤੁਸੀਂ 25,000 ਬਟਾ 100 ਕਰ ਲਓ। ਦੋ ਬਿੰਦੀਆਂ ਨਾਲ ਦੋ ਬਿੰਦੀਆਂ ਕੱਟੀਆਂ ਗਈਆਂ, ਤਾਂ 250 ਰਹਿ ਗਏ ਪੁੱਤ ਇਹ। ਤਾਂ 100 100 ਦੇ ਨੋਟਾਂ ਦੀ ਸੰਖਿਆ ਕਿੰਨੀ ਹੋਊਗੀ? 250। A ਦਾ ਉੱਤਰ 25 ਆ ਗਿਆ, B ਦਾ ਉੱਤਰ 50 ਆ ਗਿਆ ਤੇ C ਦਾ ਉੱਤਰ 250 ਆ ਗਿਆ, ਠੀਕ ਹੈ ਬੇਟਾ। ਇਹ ਸੀਗਾ ਇਹਦਾ ਸਵਾਲ ਨੰਬਰ 7। ਤੇ ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਆ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।